ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਜਵੰਧਾ ਡੇਅਰੀ ਫਾਰਮ YouTube channel ਤੇ। ਸੋ ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਹਨ, ਉਹਨਾਂ ਨੂੰ ਬੇਨਤੀ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਇੱਕ ਗੱਭਣ ਤੋਕੜ ਚੈੱਕ ਪਾਸ ਝੋਟੀ ਲੈ ਕੇ ਆਏ ਆ। ਇਹ ਆਪਣੇ ਘਰ ਤੋਂ ਵੀਡੀਓ ਬਣਾ ਰਹੇ ਆ। ਪਿੰਡ ਹੈ ਆਪਣਾ ਕੁੰਭੜਵਾਲ, ਜ਼ਿਲ੍ਹਾ ਸੰਗਰੂਰ, ਧੂਰੀ ਤੋਂ ਬਰਨਾਲੇ ਵਾਲੇ ਰੋਡ ਤੇ ਆਪਣਾ ਪਿੰਡ ਰਹਿ ਗਿਆ। ਫੋਨ ਨੰਬਰ ਆਪਣਾ ਹੈਗਾ ਅਠਾਨਵੇਂ ਅੱਠ ਸੌ ਅੱਸੀ ਬਹੱਤਰ ਇੱਕ ਸੌ ਬਾਹਠ। ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਝੋਟੀ ਦਿਖਾ ਰਹੇ ਆ, ਕੱਦ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਲਓ, ਉਰੇ ਆ ਕੇ ਵੀ ਦੇਖ ਲਿਓ। ਪੂਰੇ ਫੁੱਲ ਵੱਡੇ ਕੱਦ ਕਾਠ ਦੀ ਝੋਟੀ ਆ, ਦੂਜਾ ਸੂਆ ਸੂਈ ਹੋਈ ਆ। ਥਣ ਲੇਵਾ ਤੁਹਾਨੂੰ ਦਿਖਾ ਦਿੰਦੇ ਆ ਨੇੜ ਤੋਂ। ਵਧੀਆ ਥਣ ਲੱਗਿਆ ਹੋਇਆ ਹੱਥੀ ਚਵਾਈ ਵਾਲਾ, ਸਿੰਗ ਗੋਲ ਆ। ਦੂਜੇ ਸੂਏ ਸੂਈ ਹੋਈ ਆ, ਇਹ ਚਾਰ ਮਹੀਨਿਆਂ ਦੀ ਗੱਭਣ ਆ। ਅੱਜ ਸਹੀ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਆਪਣੀ ਚੈੱਕ ਕਰਾਈ ਵੀ ਆ, ਤੁਸੀਂ ਕਰਵਾ ਸਕਦੇ ਹੋ। ਇਹਨੂੰ ਅੱਜ ਚਾਰ ਪੰਜ ਦਿਨ ਹੋ ਗਏ, ਥੋੜ੍ਹਾ ਜਿਹਾ ਬੇਲਾ ਕਵੇਲਾ ਕਰਨ ਲੱਗ ਗਈ ਸੀਗੀ, ਉਸ ਕਰਕੇ ਆਪਾਂ ਇੱਕ ਟਾਈਮ ਲਾ ਲਈ। ਗੱਭਣ ਕਰਕੇ ਆਪਾਂ ਟੀਕਾ ਨਹੀਂ ਲਾਇਆ ਇਹਦੇ। ਦਸ ਲੀਟਰ ਦੁੱਧ ਸੀ ਪਹਿਲਾਂ, ਲੇਕਿਨ ਹੁਣ ਇਸ ਟਾਈਮ ਸੱਤ ਲੀਟਰ ਦੁੱਧ ਰਹਿ ਗਈ ਇੱਕ ਟਾਈਮ ਚੋਣ ਕਰਕੇ। ਹੁਣ ਆਪਾਂ ਅੱਜ ਸ਼ਾਮ ਨੂੰ ਚੋਵਾਂਗੇ। ਆਹ ਪਿੱਛੇ ਇਹਦੇ ਕੱਟਾ ਗਾ, ਕੱਟੇ ਤੇ ਮਿਲਦੀ ਆ। ਪਹਿਲਾਂ ਦੋਵੇਂ ਟਾਈਮ ਮਿਲਦੀ ਸੀ, ਥੋੜ੍ਹਾ ਜਿਹਾ ਵੇਲਾ ਕਵੇਲਾ ਕਰਨ ਕਰਕੇ ਡੈਰੀ ਦਾ ਟਾਈਮ ਟੱਪ ਜਾਂਦਾ ਸੀ, ਦੁੱਧ ਕਿਸੇ ਕੰਮ ਨਹੀਂ ਆਉਂਦਾ ਸੀ। ਆਪਣੇ ਦਸ ਲੀਟਰ ਦੁੱਧ ਸੀ, ਇਸ ਟਾਈਮ ਸੱਤ ਲੀਟਰ ਦੁੱਧ ਸ਼ਾਮ ਨੂੰ ਚੋਣੀ ਆ ਇੱਕ ਟਾਈਮ ਬੱਚੇ ਤੇ। ਬਾਰਾਂ ਜ਼ੀਰੋ ਫੈਟ ਆਪਦੀ ਅਗਲਾ ਲਵਾ ਕੇ ਲੈ ਜਿਓ। ਤਰੀਕ ਅੱਜ ਹੈਗੀ ਦੋ ਅਕਤੂਬਰ ਦੋ ਹਜ਼ਾਰ ਚੌਵੀ, ਚਾਰ ਮਹੀਨਿਆਂ ਦੀ ਗੱਭਣ ਹੋ ਗਈ। ਤੇ ਤੋਰ ਕੇ ਤੁਹਾਨੂੰ ਆਪਾਂ ਮੱਝ ਦਿਖਾ ਦਿੰਨੇ ਆ। ਚੰਗੀ ਮੈਂਹ ਆ ਦੋਸਤੋ, ਦੂਜੇ ਸੂਏ ਤਾਜੀ ਨੇ ਸੋਲਾਂ ਲੀਟਰ ਦੁੱਧ ਦਿੱਤਾ ਹੋਇਆ ਹੈਗਾ। ਕੱਦ ਬਿੱਡ ਤੁਸੀਂ ਦੇਖ ਸਕਦੇ ਹੋ। ਮੂਹਰੇ ਸਾਂਭਣ ਵਾਲੀ ਆ, ਜਿਹੜਾ ਵੀਰ ਸੇਵਾ ਕਰਕੇ ਮੂਹਰੇ ਵੇਚਣੀ ਆ। ਲੋਹੜੀ ਤੋਂ ਬਾਅਦ ਹਾੜੀ ਦੇ ਲਗਭਗ ਇਹਨੇ ਸੂਣਾ ਗਾ। ਮੋੜ ਲਿਆ, ਫੁੱਲ ਤੇਜ਼ੀ ਹੁੰਦੀ ਆ ਉਦੋਂ ਡੰਗਰਾਂ ਦੀ। ਕੱਦ ਬਿੱਡ ਦੀ ਚੰਗੀ ਆ, ਸਿੰਗ ਮੂੰਹ ਮੱਥੇ ਦੀ ਚੰਗੀ ਆ, ਕੋਈ ਸਰਲਾ ਭੂਰ ਨਹੀਂ ਹੈਗਾ। ਥਣ ਲੇਵਾ ਤੁਸੀਂ ਦੇਖ ਲਓ ਉਧਰ। ਤੇ ਰੇਟ ਆਪਾਂ ਇਹਦਾ ਫੋਨ ਤੇ ਕਰ ਦਿੰਦੇ ਹਾਂ। ਰੇਟ ਆਪਣਾ ਸਿਰਫ ਦੇਣ ਲੈਣ ਦਾ ਲੱਖ ਰੁਪਈਆ ਗਾ। ਪਿੱਛੇ ਇਹਦੇ ਕੱਟਾ ਖੜਾ, ਤੁਸੀਂ ਦੇਖ ਸਕਦੇ ਹੋ। ਅੰਦਾਜ਼ਾ ਜਾਂ ਦਸ ਕੁ ਮਹੀਨੇ, ਨੌ ਦਸ ਕੁ ਮਹੀਨੇ ਨੂੰ ਸੂਈ ਨੂੰ ਹੋ ਗਏ। ਤੇ ਆਪਣਾ ਕੋਈ ਵੇਚਣ ਦਾ ਇਰਾਦਾ ਤਾਂ ਹੈ ਨਹੀਂ ਸੀ, ਘਰੇ ਰੱਖੀ ਰੱਖੀ ਵੀ ਆ ਝੋਟੀ, ਚੰਗੀ ਆ। ਖੈਰ ਮੂਹਰੇ ਵਧੀਆ ਪੈਸੇ ਬਟਾਊਗੇ, ਦੁੱਗਣੇ ਕਰਨ ਵਾਲੀ ਆ। ਬਾਕੀ ਆਪਾਂ ਆਹ ਝੋਟੀ ਆਪਣੇ ਕੋਲ ਇੱਕ ਆਈ ਆ, ਇਹਦੇ ਕਰਕੇ ਆਹ ਝੋਟੀ ਚੰਗੀ ਲੱਗੀ ਸਾਨੂੰ। ਘਰੇ ਕਹਿੰਦੇ ਵੀ ਆਪਾਂ ਆਹ ਝੋਟੀ ਰੱਖਣੀ ਆ। ਇਹਦੇ ਪਿੱਛੇ ਨਵਾਬ ਬੁੱਲ ਦੀ ਕੱਟੀ ਆ, ਦੋ ਦੰਦ ਝੋਟੀ ਆ, ਇਹ ਕੱਲ੍ਹ ਹੀ ਆਈ ਆ ਆਪਣੇ ਲਵੇ। ਇਹ ਰੱਖਣ ਕਰਕੇ ਆਪਾਂ ਨੂੰ ਤਾਂ ਹੀ ਆਹ ਸੇਲ ਕਰਨੀ ਪਈ, ਕਿਉਂਕਿ ਜਗ੍ਹਾ ਥੋੜ੍ਹੀ, ਆਪਾਂ ਇੰਨੇ ਪਸ਼ੂ ਰੱਖ ਨਹੀਂ ਸਕਦੇ। ਇੱਕ ਦੋ ਪਸ਼ੂਆਂ ਦਾ ਆਪਣਾ ਕੰਮ ਹੋਰ ਆ, ਵਪਾਰ ਦਾ ਕੰਮ ਹੈ, ਇੱਕ ਦੋ ਪਸ਼ੂ ਆਉਂਦੇ ਜਾਂਦੇ ਰਹਿੰਦੇ ਨੇ। ਇਸ ਕਰਕੇ ਆਪਾਂ ਆਹ ਝੋਟੀ ਸੇਲ ਕਰ ਦਾਂਗੇ।
ਗੱਭਣ ਤੋਕੜ ਆ, ਚਾਰ ਮਹੀਨਿਆਂ ਦੀ, ਸੱਤ ਲੀਟਰ ਦੁੱਧ। ਜਿਹੜੇ ਬਾਈ ਕੋਈ ਖਰੀਦਣ ਦਾ ਚਾਹਵਾਨ ਆ, ਰੇਟ ਇਹਦਾ ਲੱਖ ਰੁਪਈਆ ਫਿਕਸ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਨੇ ਖਰੀਦਣੇ ਆ, ਉਹੀ ਆਪਾਂ ਨੂੰ ਫੋਨ ਲਾਇਓ। ਝੋਟੀ ਚੰਗੀ ਆ ਖੈਰ, ਕੱਦ ਵਿੱਡ ਪੂਰਾ ਫੁੱਲ ਆ। ਫੋਨ ਨੰਬਰ ਆਪਣਾ ਇੱਕ ਵਾਰ ਫੇਰ ਦੱਸ ਦਿੰਦੇ ਹਾਂ, ਅਠਾਨਵੇਂ ਅੱਠ ਸੌ ਅੱਸੀ ਬਹੱਤਰ ਇੱਕ ਸੌ ਬਾਹਠ। ਧੰਨਵਾਦ।